ਲੋਕ ਸਭਾ ਚੋਣਾਂ ਦੇ ਲਈ ਪੰਜਾਬ 'ਚ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਜਿਸ ਦੇ ਚੱਲਦਿਆਂ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ। ਅਜਿਹੇ 'ਚ ਭਾਰਤੀ ਜਨਤਾ ਪਾਰਟੀ ਦੀ ਪਟਿਆਲਾ ਲੋਕ ਸਭਾ ਸੀਟ ਤੋਂ ਉਮੀਦਵਾਰ ਪ੍ਰਨੀਤ ਕੌਰ ਵੱਲੋਂ ਵੀ ਬੀਤੇ ਦਿਨੀ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ। ਭਾਜਪਾ ਉਮੀਦਵਾਰ ਪ੍ਰਨੀਤ ਕੌਰ ਨੂੰ ਲਗਾਤਾਰ ਦੱਸ ਦਈਏ ਕਿ ਕਿਸਾਨਾਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦਾ ਹੁਣ ਫਿਰ ਤੋਂ ਕਿਸਾਨਾਂ ਨੇ ਵਿਰੋਧ ਕੀਤਾ। ਇਸ ਦੌਰਾਨ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦਾ ਵਿਰੋਧ ਕਰ ਦਿੱਤਾ ਗਿਆ। ਉਧਰ ਹੀ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹ ਤਾਂ ਸਿਰਫ ਸਵਾਲ ਕਰਨ ਆਏ ਸੀ, ਪਰ ਜਦ ਪ੍ਰਨੀਤ ਕੌਰ ਹੁਣਾਂ ਤੱਕ ਪਹੁੰਚ ਨਾ ਸਕੇ, ਪੁਲਿਸ ਨੇ ਉਹਨਾਂ ਦਾ ਘਿਰਾਓ ਕਰ ਲਿਆ ਤਾਂ ਉਹਨਾਂ ਨੇ ਰੋਸ ਦਾ ਇਜ਼ਹਾਰ ਕੀਤਾ। ਇਸ ਮੌਕੇ ਤੇ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪ ਵੀ ਹੋ ਗਈ ਤੇ ਇਸ ਦੌਰਾਨ ਕਿਸਾਨ ਦੀ ਪੱਗ ਵੀ ਉਤਰ ਗਈ, ਜਿਸ ਤੋਂ ਬਾਅਦ ਮਾਹੌਲ ਗਰਮ ਹੋ ਗਿਆ।
ਇਸ ਮਹਾਰਾਣੀ ਵਾਲੇ ਮੈਟਰ ਤੇ ਵੀ ਸਾਡੇ ਸੰਯੁਕਤ ਮੋਰਚੇ ਕੰਨੀਓਂ ਕਾਲ ਹੈ ਵੀ ਜਦ ਵੀ ਸਾਡੇ ਬਲਾਕਾਂ ਦੇ ਵਿੱਚ ਆਵੇ, ਸਾਡੇ ਪਿੰਡਾਂ ਦੇ ਵਿੱਚ ਆਵੇ, ਅਸੀਂ ਵਿਰੋਧ ਕਰਨਾ ਹੈ, ਵਿਰੋਧ ਕਰਾਂਗੇ। ਸਾਡੇ ਸਵਾਲਾਂ ਦਾ ਜਵਾਬ ਦੇਵੇ, ਜਦ ਮਰਜ਼ੀ ਜਾ ਸਕਦੀ ਹੈ, ਪਰ ਜਾਂ ਸਾਨੂੰ ਨਾ ਪੁਲਿਸ ਵਾਲੇ ਲੱਗਣ ਦਿੰਦੀ ਹੈ, ਨਾ ਸਾਡੇ ਸਵਾਲਾਂ ਦਾ ਜਵਾਬ ਦਿੰਦੀ ਹੈ। ਪੁਲਿਸ ਦਾ ਹੱਕ ਕੀ ਹੈ ਵੀ ਸਾਨੂੰ ਜਵਾਬ ਨਾ ਪੁੱਛੇ ਜਾਣ? ਸਾਨੂੰ ਸਮਾਂ ਕਹਿ ਸਕਦੀ ਹੈ ਪੁਲਿਸ ਵੀ ਆਹ ਭਾਈ ਤੁਸੀਂ ਪੰਜ ਬੰਦੇ ਜਾਓ, ਇਹਨਾਂ ਤੋਂ ਜਵਾਬ ਸਵਾਲ ਪੁੱਛੋ, ਬਾਹਲੇ ਨਾ ਜਾਓ, 100 ਨਾ ਜਾਓ, 50 ਨਾ ਜਾਓ, ਤੁਸੀਂ ਪੰਜ ਬੰਦੇ ਜਾ ਸਕਦੇ ਹੋ। ਪਰ ਪੁਲਿਸ ਕੀ ਕਰਦੀ ਹੈ? ਸਾਨੂੰ ਅੱਧਾ ਅੱਧਾ ਕਿਲੋਮੀਟਰ ਪਿੱਛੇ ਰੋਕ ਲੈਂਦੀ ਹੈ। ਕਿੱਥੇ ਨਿਆਲ ਵਾਲਾ ਮੋੜ, ਕਿੱਥੇ ਆਪਣਾ ਲੰਚ ਕਲੱਬ, ਕਿਲੋਮੀਟਰ ਦਾ ਫਰਕ ਪਿਆ ਸਾਨੂੰ ਉੱਥੇ ਲੱਗਦਾ। ਅੱਜ ਇੱਥੇ ਤੁਸੀਂ ਦੇਖ ਲਓ, ਸਰਕਾਰੀ ਹਸਪਤਾਲ ਦੇ ਪਰਲੇ ਪਾਸੇ ਇੱਥੇ ਦੁਕਾਨ ਦਾ ਘੱਟੋ ਘੱਟ 400 ਗਜ ਦਾ ਫਾਸਲਾ ਹੈ 2 ਕਿੱਲਿਆਂ ਤੋਂ ਉੱਤੇ। ਉੱਥੇ ਜਾ ਕੇ ਸਾਨੂੰ ਵੱਡੀ ਤਾਰ ਤੇ ਇਹਨਾਂ ਨੇ ਰੱਸੀ ਲਾ ਲਈ। ਜਦ ਅਸੀਂ ਆਏ ਵੀ ਰੱਸੀ ਕਿਉਂ ਲਾਈ ਆ, ਅਸੀਂ ਤਾਂ ਤੜਕੇ ਦੇ ਭੁੱਖੇ ਤੇ ਅਸੀਂ ਘਰੇ ਜਾਣਾ ਆਪਦੇ। ਤੁਸੀਂ ਨਹੀਂ ਜਾ ਸਕਦੇ, ਤੁਸੀਂ ਇੱਥੇ ਹੀ ਰੁਕੋ, ਪਰ ਤੁਸੀਂ ਘਰੇ ਨਹੀਂ ਜਾ ਸਕਦੇ। ਅਸੀਂ ਆਖਿਆ ਅਸੀਂ ਜਾਵਾਂਗੇ, ਧੱਕੇ ਨਾਲ ਜਾਵਾਂਗੇ। ਅਸੀਂ ਸਾਡਾ ਰੋਡ ਹੈ, ਜੇ ਤਾਂ ਕਿਸੇ ਕਿਸਾਨਾਂ ਨੇ ਰੋਡ ਰੋਕਿਆ ਅਸੀਂ ਨਹੀਂ ਜਾਂਦੇ, ਤੁਸੀਂ ਨੇ ਰੋਕਿਆ ਤਾਂ ਨਹੀਂ ਜਾਂਦੇ। ਤਾਂ ਤੁਸੀਂ ਜਾਣ ਕੇ ਪ੍ਰੋਜੈਕਟ ਕਰ ਰਹੇ ਹੋ, ਜਾਣ ਕੇ ਰੋਡ ਰੋਕ ਰਹੇ ਹੋ। ਸਾਡੇ ਦੋ ਬੰਦੇ ਚੱਕੇ ਨੇ ਦੇਦਣਾ ਪਿੰਡ ਦੇ, ਪਰ ਜਿੰਨਾ ਚਿਰ ਉਹ ਬੰਦੇ ਛੱਡਦੇ ਨਹੀਂ, ਓਨਾ ਚਿਰ ਹੋ ਸਕਦਾ ਰੋਡ ਜਾਮ ਕਰਿਆ ਕਿ ਥਾਣਾ ਬੰਦ ਵੀ ਕਰਾਂਗੇ ਅਸੀਂ।
Subscribe to One India channel and never miss an update.